ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਡਾਲਾ ਤੋਂ ਸੁਭਾਨਪੁਰ ਰੋਡ ਤੇ ਪਿੰਡ ਲੱਖਣ ਕੇ ਪੱਡੇ, ਜ਼ਿਲ੍ਹਾ ਕਪੂਰਥਲਾ, ਇਹ ਇੱਕ ਸੀਨ ਅਸੀਂ ਦੇਖਿਆ ਕਿ ਆਹ ਤੁਸੀਂ ਦੇਖ ਸਕਦੇ ਕਿ ਆਹ ਵੱਟਾਂ ਨੂੰ ਅੱਗ ਉੱਧਰ ਨੂੰ ਮੱਚਦੀ ਚਲੀ ਆ ਰਹੀ ਹੈ। ਅੱਗੇ ਵੀ ਅਸੀਂ ਪੰਜਾਬ 'ਚ ਦੇਖਿਆ ਕਿ ਬਹੁਤ ਸਾਰੇ ਹਾਦਸੇ ਹੁੰਦੇ ਆ ਕਿ ਜਦੋਂ ਸੜਕ ਦੇ ਕਿਨਾਰਿਆਂ ਤੇ ਅੱਗ ਲਾਈ ਹੁੰਦੀ ਪੈਲੀਆਂ ਨੂੰ, ਤੇ ਪਿਛਲੇ ਹਫ਼ਤੇ ਹਾਲੇ ਇੱਕ ਪੂਰਾ ਪਰਿਵਾਰ ਸੜ ਕੇ ਸੁਆਹ ਹੋ ਗਿਆ ਸੀ, ਜਿਨ੍ਹਾਂ ਦੀਆਂ ਸਾਰਿਆਂ ਦੀਆਂ ਬਾਡੀਜ਼ ਜਿਹੜੀਆਂ ਉਹ ਕਾਰ ਦੇ ਅੰਦਰ ਹੀ ਸੜ ਗਈਆਂ ਸੀ। ਇੱਥੇ ਦੇਖੋ, ਤੁਸੀਂ ਦੇਖ ਸਕਦੇ ਕਿ ਲੋਕੀ ਵੇਟ ਕਰ ਰਹੇ ਆ, ਫਿਰ ਵੀ ਕਈ ਲੋਕ ਰਿਸਕ ਲੈ ਕੇ ਲੰਘ ਰਹੇ ਨੇ ਇੰਨੇ ਭਾਂਬੜ ਮਚਦਿਆਂ ਵਿੱਚੋਂ। ਦੇਖੋ ਕਿੱਦਾਂ ਅੱਗ ਦੀਆਂ ਲਪਟਾਂ, ਔਰ ਇਹ ਸੜਕ ਦੇ ਦੋਨਾਂ ਪਾਸਿਆਂ ਤੇ ਅੱਗ ਲੱਗੀ ਹੋਈ ਆ ਔਰ ਵਿੱਚੋਂ ਲੋਕੀ ਲੰਘ ਰਹੇ ਆ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ। ਇਹੋ ਹੀ ਜਿਹੜੇ ਅੱਗ ਲਾਉਣ ਵਾਲੇ ਨੇ, ਇਹਨਾਂ ਨੇ ਤੁਸੀਂ ਦੇਖਿਓ ਚਾਰ ਕੁ ਦਿਨਾਂ ਨੂੰ ਛਬੀਲਾਂ ਲਾਉਣੀਆਂ ਮੋੜਾਂ ਤੇ, ਤੇ ਕੀ ਫਾਇਦਾ ਇਦਾਂ ਦੀਆਂ ਛਬੀਲਾਂ ਲਾਉਣ ਦਾ? ਦੇਖੋ ਸਾਹਮਣੇ ਕਿਵੇਂ ਧੂੰਆਂ ਹੀ ਧੂੰਆਂ ਹੋ ਗਿਆ ਸਾਰੇ ਪਾਸੇ। ਫੇਰ ਅਸੀਂ ਸਰਕਾਰਾਂ ਨੂੰ ਦੋਸ਼ ਦਿੰਨੇ ਆ, ਸਰਕਾਰਾਂ 'ਚ 100 ਕਮੀਆਂ ਹੋਣਗੀਆਂ, ਪਰ ਅਸੀਂ ਵੀ ਤੇ ਨਹੀਂ ਨਾ ਸੁਥਰੇ ਹੈਗੇ। ਸਾਡੇ ਵਿੱਚ ਵੀ ਜਿਹੜੀਆਂ ਕਮੀਆਂ, ਅਸੀਂ ਪਹਿਲਾਂ ਉਹ ਤੇ ਸੁਧਾਰ ਲਈਏ।
ਸੁਭਾਨਪੁਰ ਰੋਡ।
ਆਹ ਦੇਖੋ, ਕੱਲ੍ਹ ਨੂੰ ਹੋਰ ਕੋਈ ਪਰਿਵਾਰ ਸੜੇਗਾ, ਸਾਨੂੰ ਕੀ? ਆਪਾਂ ਬਾਅਦ ਚ ਛਬੀਲਾਂ ਲਾ ਦੇਣੀਆਂ ਨੇ, 5 ਰੁਪਏ ਦੇ ਬੂਟੇ ਲਾ ਕੇ ਫੋਟੋਆਂ ਪਾ ਦੇਣੀਆਂ ਤੇ ਬਸ ਅਸੀਂ ਬਰੀ ਹੋ ਜਾਣਾ ਇਹ ਚੀਜ਼ਾਂ ਤੋਂ। ਆਪਾਂ ਪੰਜਾਬੀਆਂ ਨੂੰ ਇਹਨਾਂ ਆਦਤਾਂ ਨੂੰ ਬਦਲਣਾ ਹੀ ਪਏਗਾ। ਕੁਦਰਤ ਨਾਲ ਇਹ ਜੋ ਆਪਾਂ ਜ਼ਬਰਦਸਤੀ ਕਰ ਰਹੇ ਹਾਂ, ਫਿਰ ਜਦੋਂ ਕੁਦਰਤ ਪਲਟਵਾਰ ਕਰਦੀ ਹੈ, ਫਿਰ ਅਸੀਂ ਚੀਕਾਂ ਮਾਰਦੇ ਹਾਂ, ਅਸੀਂ ਰੋਂਦੇ ਹਾਂ ਵੀ ਹਾਏ ਗੜੇਮਾਰੀ ਹੋ ਗਈ, ਹਾਏ ਹੜ੍ਹ ਆ ਗਏ, ਹਾਏ ਤੂਫਾਨ ਆ ਗਏ, ਹਾਏ ਹਨੇਰੀਆਂ ਆ ਗਈਆਂ। ਤੇ ਫਿਰ ਰੱਬ ਵੀ ਤੇ ਆਪਣਾ ਬਦਲਾ ਕਰੇਗਾ ਹੀ ਨਾ ਪੂਰਾ। ਇਹ ਤੁਸੀਂ ਸਾਰੇ ਦੱਸੋ ਕਿ ਇਹਦੇ ਵਿੱਚ ਕੌਣ ਸਹੀ ਹੈ ਤੇ ਕੌਣ ਗਲਤ ਹੈ। ਧੰਨਵਾਦ ਜੀ ਸਾਰਿਆਂ ਦਾ।
ਅਰੇ ਅੱਗ ਦੇਖੋ ਕਿੱਦਾਂ ਵੱਧਦੀ ਪਈ ਇੱਧਰ। ਇਹ ਹਾਦਸੇ।